05234 ਕਣਕ ਦੀ ਫਸਲ ਦੇ ਉੱਤੇ ਆਪਾਂ ਜੇਕਰ ਸਪਰੇਅ ਕਰਦੇ ਹਾਂ ਤਾਂ ਇਹਦੇ ਨਾਲ ਝਾੜ ਦੇ ਵਿੱਚ ਬਿਲਕੁਲ ਵਾਧਾ ਹੁੰਦਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਪਰ ਬਹੁਤ ਸਾਰੇ ਜ਼ਿਮੀਂਦਾਰਾਂ ਨੂੰ ਇਹ ਨਹੀਂ ਪਤਾ ਵੀ ਇਹਦਾ ਜਿਹੜਾ ਸਹੀ ਸਮਾਂ ਕਿਹੜਾ, ਕਿਸ ਵੇਲੇ ਇਹਦੀ ਸਪਰੇਅ ਕਰਨੀ ਆ ਅਤੇ ਕਿੰਨੀ ਮਾਤਰਾ ਇਹਦੀ ਵਰਤਣੀ ਆ। ਇਹਦੇ ਬਾਰੇ ਜ਼ਿਮੀਂਦਾਰਾਂ ਨੂੰ, ਜ਼ਿਆਦਾ ਜ਼ਿਮੀਂਦਾਰਾਂ ਨੂੰ ਨਹੀਂ ਪਤਾ ਅਤੇ ਇਸ ਕਰਕੇ ਇਹਦਾ ਜਿਹੜਾ ਕੋਈ ਝਾੜ ਦੇ ਵਿੱਚ ਕੋਈ ਉਹ ਤੋਂ ਫਾਇਦਾ ਨਹੀਂ ਹੁੰਦਾ ਅਤੇ ਜਿਹੜਾ ਉੱਪਰਲਾ ਖਰਚਾ ਜਿਹੜਾ ਫਜ਼ੂਲ ਉਹ ਪੈ ਜਾਂਦਾ। ਕਿਉਂਕਿ ਕੋਈ ਵੀ ਜਿਹੜੀ ਖੁਰਾਕ ਹੈ ਉਹਦਾ ਸਹੀ ਸਮਾਂ ਹੁੰਦਾ। ਜਦੋਂ ਆਪਾਂ ਖੁਰਾਕ ਦਿੰਦੇ ਹਾਂ, ਭਾਵੇਂ ਫਸਲ ਹੈ ਭਾਵੇਂ ਕੋਈ ਇਨਸਾਨ ਹੈ, ਜਿਹੜਾ ਸਮੇਂ ਦੇ ਮੁਤਾਬਕ ਆਪਾਂ ਖੁਰਾਕ ਦਿੰਦੇ ਹਾਂ ਤਾਂ ਉਹਦਾ ਹੀ ਪੂਰਾ ਫਾਇਦਾ ਫੇਰ ਹੀ ਲਿਆ ਜਾ ਸਕਦਾ। ਹੁਣ ਤੁਸੀਂ ਸੋਚੋ, ਜੇ ਆਪਾਂ 6 ਮਹੀਨੇ ਦੇ ਬੱਚੇ ਨੂੰ ਪੰਜੀਰੀ ਖਵਾਉਣ ਬੈਠ ਜਾਈਏ ਤਾਂ ਉਹ ਪੰਜੀਰੀ ਨੇ ਉਹਨੂੰ ਕੋਈ ਫਾਇਦਾ ਨਹੀਂ ਕਰਨਾ, ਨਾ ਹੀ ਉਹਦੇ ਪਚਣੀ ਆ, ਨਾ ਹੀ ਉਹਦਾ ਕੋਈ ਉਹਨੂੰ ਫਾਇਦਾ ਹੋਣਾ। ਸੋ ਇਸੇ ਤਰ੍ਹਾਂ ਜਿਹੜੇ ਆਪਾਂ ਫਸਲਾਂ ਦੇ ਵਿੱਚ ਤੱਤ ਵਰਤਦੇ ਹਾਂ ਜਾਂ ਖਾਦਾਂ ਵਰਤਦੇ ਹਾਂ, ਇਹਨਾਂ ਦਾ ਵੀ ਇੱਕ ਸਮਾਂ ਹੁੰਦਾ ਜਦੋਂ ਆਪਾਂ ਉਹਨੂੰ ਦਿੰਦੇ ਹਾਂ, ਵੱਧ ਤੋਂ ਵੱਧ ਉਹਦਾ ਫਾਇਦਾ ਹੁੰਦਾ। ਸੋ ਜਿਹੜਾ 05234 ਤੱਤ ਹੈ, ਬਹੁਤ ਜਿਹੜਾ ਫਸਲ ਦੇ ਵਿੱਚ ਝਾੜ 'ਚ ਵਾਧਾ ਕਰ ਸਕਦਾ, ਪਰ ਸਹੀ ਸਮਾਂ ਸਹੀ ਮਾਤਰਾ ਹੋਣੀ ਉਹ ਜ਼ਰੂਰੀ ਹੈ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਇਹਦੇ ਬਾਰੇ ਹੀ ਗੱਲ ਕਰਾਂਗੇ ਵੀ ਇਹਦਾ ਜਿਹੜਾ ਸਹੀ ਸਮਾਂ ਕਿਹੜਾ, ਕਦੋਂ ਇਹਦੀ ਸਪਰੇਅ ਆਪਾਂ ਨੂੰ ਕਰਨੀ ਚਾਹੀਦੀ ਹੈ ਤਾਂ ਕਿ ਆਪਾਂ ਨੂੰ ਜਿਹੜਾ ਵੱਧ ਤੋਂ ਵੱਧ ਫਾਇਦਾ ਇਹਦਾ ਮਿਲ ਸਕੇ। ਹੁਣ ਜਿਹੜੀ ਆਪਾਂ ਸ਼ੁਰੂ ਦੇ ਵਿੱਚ ਕੁਝ ਸਪਰੇਹਾਂ ਪਹਿਲਾਂ ਦੱਸੀਆਂ ਸੀ ਵੀ 35-40 ਦਿਨ ਦੀ ਫਸਲ ਦੇ ਉੱਤੇ ਕੁਝ ਸਪਰੇਅ ਆਪਾਂ ਦੱਸਦੇ ਹਾਂ, ਜਿਹੜੀਆਂ ਤੱਤਾਂ ਵਾਲੀ ਸਪਰੇਅ ਆ, ਫਟਾਰੇ ਵਾਸਤੇ ਹੁੰਦੀ ਆ ਉਹ, ਕਿਉਂਕਿ ਜਦੋਂ ਜਦੋਂ ਤੱਕ ਬੂਟਾ ਫਟਾਰਾ ਕਰਦਾ ਉਸ ਵੇਲੇ ਜਿਹੜੀ ਇਹ ਤੱਤ ਉਹਦੇ ਹੋਰ ਜ਼ਰੂਰਤ ਹੁੰਦੀ ਹੈ। ਜਦੋਂ ਬੂਟਾ ਜੁਆਇੰਟਿੰਗ ਸਟੇਜ ਦੇ ਵਿੱਚ ਚਲਿਆ ਜਾਂਦਾ ਉਸ ਵੇਲੇ ਕੁਛ ਹੋਰ ਉਹਨਾਂ ਦੀ ਜ਼ਰੂਰਤ ਹੁੰਦੀ ਹੈ। ਜਦੋਂ ਬੂਟਾ ਰੀਪਰੋਡਕਟਿਵ ਸਟੇਜ ਦੇ ਵਿੱਚ ਚਲਿਆ ਜਾਂਦਾ, ਜਦੋਂ ਬੂਟੇ ਦੇ ਵਿੱਚ ਛੋਟੀ ਜਿਹੀ ਬੱਲੀ ਬਣਨੀ ਸ਼ੁਰੂ ਹੋ ਜਾਂਦੀ ਹੈ, ਗੋਭ ਦੇ ਵਿੱਚ ਆ ਜਾਂਦਾ, ਉਸ ਵੇਲੇ ਜ਼ਰੂਰਤਾਂ ਕੁਛ ਹੋਰ ਹੋ ਜਾਂਦੀਆਂ ਨੇ। ਹੁਣ ਜਿਹੜਾ 05234 ਤੱਤ ਹੈਗਾ, ਇਹਦਾ ਜਿਹੜਾ ਸਭ ਤੋਂ ਵੱਡਾ ਫਾਇਦਾ ਆਪਾਂ ਨੂੰ ਉਸ ਵੇਲੇ ਹੁੰਦਾ ਜਦੋਂ ਬੂਟੇ ਦੇ ਵਿੱਚ ਛੋਟੀ ਜਿਹੀ ਬੱਲੀ ਬਣਨੀ ਸ਼ੁਰੂ ਹੋ ਗਈ, ਕਿਉਂਕਿ ਇਹਦੇ ਵਿੱਚ ਦੋ ਤੱਤ ਹੁੰਦੇ ਆ, ਇੱਕ ਫਾਸਫੋਰਸ, ਦੂਜਾ ਪੋਟਾਸ਼ ਤੱਤ। ਦੋਵੇਂ ਤੱਤ ਬੂਟੇ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਮਤਲਬ ਇਹਨਾਂ ਦਾ ਵੱਡਾ ਰੋਲ ਹੁੰਦਾ, ਮਹੱਤਵਪੂਰਨ ਰੋਲ ਹੁੰਦਾ, ਝਾੜ ਦੇ ਵਿੱਚ ਬਹੁਤ ਵੱਡਾ ਰੋਲ ਅਦਾ ਕਰਦੇ ਨੇ ਦੋਵੇਂ ਤੱਤ। ਫਾਸਫੋਰਸ ਦਾਣੇ ਦੇ ਵਜ਼ਨ ਨੂੰ ਵਧਾਉਂਦਾ, ਦਾਣੇ ਦੀ ਪ੍ਰਕਿਰਿਆ ਦੇ ਵਿੱਚ ਹਰ ਪ੍ਰਕਿਰਿਆ ਦੇ ਵਿੱਚ ਹਿੱਸਾ ਲੈਂਦਾ। ਦਾਣਾ ਬਣਨ ਦੀ ਜਿਹੜੀ ਪ੍ਰਕਿਰਿਆ ਉਹਦੇ ਵਿੱਚ ਬੱਲੀ ਦਾ ਸਾਈਜ਼ ਕਿੰਨਾ ਹੋਊਗਾ, ਉਹਦੇ 'ਚ ਦਾਣੇ ਕਿੰਨੇ ਹੋਣਗੇ, ਇਹ ਸਾਰੇ ਕਾਸੇ ਦੇ ਵਿੱਚ ਫਾਸਫੋਰਸ ਦਾ ਜਿਹੜਾ ਮੇਨ ਵੱਡਾ ਰੋਲ ਹੁੰਦਾ। ਇਸੇ ਤਰ੍ਹਾਂ ਪੋਟਾਸ਼ ਤੱਤ ਹੈ, ਪੋਟਾਸ਼ ਵਜ਼ਨ ਨੂੰ ਵਧਾਉਂਦਾ, ਦਾਣਿਆਂ ਦੀ ਚਮਕ ਨੂੰ ਵਧਾਉਂਦਾ ਅਤੇ ਦਾਣੇ ਦੇ ਜਿਹੜਾ ਉਹਦਾ ਮੋਟਾ ਦਾਣਾ ਕਰਨ ਦੇ ਵਿੱਚ ਇਹਦਾ ਪੋਟਾਸ਼ ਤੱਤ ਦਾ ਬਹੁਤ ਵੱਡਾ ਜਿਹੜਾ ਰੋਲ ਹੁੰਦਾ। ਸੋ ਜਦੋਂ ਬੂਟਾ ਆਪਣਾ ਗੋਭ ਦੀ ਅਵਸਥਾ 'ਚ ਆ ਜਾਂਦਾ ਉਸ ਵੇਲੇ ਤਕਰੀਬਨ ਤਕਰੀਬਨ ਜਿਹੜੀਆਂ ਆਪਾਂ ਫਾਸਫੋਰਸ ਵਾਲੀਆਂ ਖਾਦਾਂ ਦਿੱਤੀਆਂ ਨੇ, ਜਿਸ ਤਰ੍ਹਾਂ ਆਪਾਂ ਵਰਤਿਆ DAP ਵਰਤਿਆ, ਜਾਂ ਜ਼ਿਮੀਂਦਾਰ ਪੋਟਾਸ਼ ਖਾਦ ਦੀ ਆਪਾਂ ਵਰਤੋਂ ਕਰਦੇ ਹਾਂ, ਸਿੱਧਾ ਪੋਟਾਸ਼ ਪਾ ਦਿੰਦੇ ਹਾਂ ਜ਼ਮੀਨ ਦੇ ਵਿੱਚ। ਉਸ ਵੇਲੇ ਜਦੋਂ ਗੋਭ ਅਵਸਥਾ ਦੇ ਵਿੱਚ ਬੂਟਾ ਆ ਚੁੱਕਿਆ ਹੁੰਦਾ, 60 ਤੋਂ 70 ਦਿਨ ਦੇ ਵਿਚਾਲੇ, 70 ਦਿਨ ਤੋਂ ਅੱਗੇ ਹੀ ਮੰਨ ਕੇ ਚੱਲੋ, 70 ਦਿਨ ਦੇ ਲਗਭਗ ਜਦੋਂ ਆਪਣਾ ਬੂਟਾ ਹੋ ਜਾਂਦਾ, ਉਸ ਵੇਲੇ ਜਿਹੜਾ ਫਾਸਫੋਰਸ ਅਤੇ ਪੋਟਾਸ਼ ਆ ਬੂਟਾ ਗਰੋਥ ਦੇ ਵਾਸਤੇ ਕਾਫੀ ਵਰਤ ਚੁੱਕਿਆ ਹੁੰਦਾ। ਸੋ ਜਿਹੜੀ ਆਪਾਂ ਫਾਸਫੋਰਸ ਉਹਨੂੰ ਪਾਈ ਆ, DAP ਦੇ ਰਾਹੀਂ ਪਾਈ ਸੀ, ਅਤੇ ਉਸ ਵੇਲੇ ਤਕਰੀਬਨ ਸਾਰੀ ਉਹ ਵਰਤ ਚੁੱਕਿਆ ਹੁੰਦਾ। ਅਤੇ ਉਹ ਤੋਂ ਬਾਅਦ ਜਿਹੜੀ ਉਹਨੂੰ ਫਾਸਫੋਰਸ ਬੱਲੀ ਵਾਸਤੇ ਚਾਹੀਦੀ ਆ, ਦਾਣੇ ਵਾਸਤੇ ਚਾਹੀਦੀ ਆ, ਫਿਰ ਉਸ ਵੇਲੇ ਆਪਾਂ DAP ਨਹੀਂ ਉਹਨੂੰ ਦੇ ਸਕਦੇ। ਸੋ ਉਦੋਂ ਇਸੇ ਕਰਕੇ ਜਿਹੜੀ ਆਪਾਂ ਨੂੰ ਸਪਰੇਅ ਕਰਨੀ ਪੈਂਦੀ ਹੈ ਇਹਦੀ। ਸੋ ਇਹਦੀ ਸਪਰੇਅ ਦੇ ਵਾਸਤੇ 0 52 34 ਜਦੋਂ ਆਪਾਂ ਵਰਤਦੇ ਹਾਂ ਤਾਂ ਫਾਸਫੋਰਸ ਪੱਤਿਆਂ ਦੇ ਰਾਹੀਂ ਬੂਟੇ ਨੂੰ ਮਿਲਦੀ ਆ, ਅਤੇ ਉਸ ਵੇਲੇ ਕਿਉਂਕਿ ਬੱਲੀ ਵੀ ਬਣ ਰਹੀ ਹੁੰਦੀ ਆ, ਬੱਲੀ 'ਚ ਦਾਣਿਆਂ ਦਾ ਜਿਹੜਾ ਗਿਣਤੀ ਆ ਉਸ ਵੇਲੇ ਸਾਰੀ ਉਸੇ ਵੇਲੇ ਤੈਅ ਹੁੰਦੀ ਆ। ਸੋ ਜਦੋਂ ਉਹਨੂੰ ਆਪਾਂ ਇਹ ਤੱਤ ਦੇ ਦੇਵਾਂਗੇ ਤਾਂ ਇਹਦੀ ਕੋਈ ਕਮੀ ਨਹੀਂ ਆਉਂਦੀ, ਬੱਲੀ ਦਾ ਸਾਈਜ਼ ਵਧੀਆ ਬਣੂਗਾ, ਦਾਣੇ ਵੱਧ ਤੋਂ ਵੱਧ ਗਿਣਤੀ 'ਚ ਬਣਨਗੇ ਅਤੇ ਨਾਲ ਹੀ ਪੋਟਾਸ਼ ਤੱਤ ਉਹਨੂੰ ਮਿਲ ਜਾਂਦਾ। ਪੋਟਾਸ਼ ਤੱਤ ਦੀ ਵਜ੍ਹਾ ਦੇ ਨਾਲ ਜਿਹੜਾ ਦਾਣਿਆਂ ਦੇ ਵਿੱਚ ਮੋਟੇ ਦਾਣੇ ਹੋਣਗੇ, ਵਜ਼ਨਦਾਰ ਦਾਣੇ ਹੋਣਗੇ, ਚਮਕਦਾਰ ਦਾਣੇ ਹੋਣਗੇ। ਇਹਨਾਂ ਦੋਵੇਂ ਤੱਤਾਂ ਦਾ ਇਸ ਵੇਲੇ ਵੱਡਾ ਰੋਲ ਹੁੰਦਾ। ਇਸ ਕਰਕੇ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਵੀ ਇਹਨਾਂ ਨੂੰ ਆਪਾਂ ਜਦੋਂ ਗੋਭ ਅਵਸਥਾ ਦੇ ਵਿੱਚ ਫਸਲ ਹੈਗੀ ਆ ਉਸ ਵੇਲੇ ਇਹਦੀ ਸਪਰੇਅ ਕਰਨੀ ਆ। ਜਦੋਂ ਬੱਲੀਆਂ ਕੱਢ ਆਈਆਂ, ਫਿਰ ਪਹਿਲਾਂ ਬਹੁਤ ਸਾਰੇ ਜ਼ਿਮੀਂਦਾਰ ਇਸ ਤਰ੍ਹਾਂ ਦੇ ਜਿਹੜੇ ਜਦੋਂ ਫਸਲ ਬੱਲੀਆਂ ਕੱਢ ਆਉਂਦੀ ਆ ਉਦੋਂ ਇਹਦੀ ਸਪਰੇਅ ਕਰਦੇ ਨੇ, ਪਰ ਉਸ ਵੇਲੇ ਇਹਦੀ ਸਪਰੇਅ ਦਾ ਕੋਈ ਫਾਇਦਾ ਨਹੀਂ। ਅਤੇ ਉਸ ਵੇਲੇ ਜਿਹੜੀ ਸਪਰੇਅ ਆਪਾਂ ਕਰਨੀ ਆ ਉਹ 13045 ਦੀ ਸਪਰੇਅ ਹੁੰਦੀ ਆ। ਉਹ ਕਿਉਂ ਕਰਨੀ ਆ, ਉਹ ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਦੱਸਾਂਗੇ। ਅਤੇ ਹੁਣ ਜਿਹੜਾ ਆਪਾਂ 70 ਦਿਨ ਦੀ ਫਸਲ ਦੇ ਨੇੜੇ ਤੇੜੇ ਜਦੋਂ ਫਸਲ ਆਪਣੀ ਹੋ ਜਾਂਦੀ ਆ, ਉਦੋਂ ਜੇ ਆਪਾਂ 0 52 34 ਦੀ ਸਪਰੇਅ ਕਰਦੇ ਹਾਂ ਤਾਂ ਇਹਦੇ ਨਾਲ ਆਪਾਂ ਨੂੰ ਦੋ ਤੱਤ ਫਾਸਫੋਰਸ ਅਤੇ ਪੋਟਾਸ਼ ਮਿਲ ਸਕਦੇ ਨੇ। ਅਤੇ ਕਿਉਂਕਿ ਫਾਸਫੋਰਸ ਕਾਫੀ ਹੱਦ ਤੱਕ ਪਹਿਲਾਂ ਵਰਤਿਆ ਜਾ ਚੁੱਕਿਆ, ਇਹਦੀ ਜ਼ਰੂਰਤ ਹੈ। ਯੂਰੀਆ ਆਪਾਂ ਨਾਈਟ੍ਰੋਜਨ ਪਹਿਲਾਂ ਹੀ ਬਥੇਰੀ ਦਿੱਤੀ ਹੋਈ ਹੈ, ਤਾਂ ਜਿਹੜੀ ਵੱਡੀ ਘਾਟ ਆਉਣੀ ਹੈ ਇਸ ਵੇਲੇ ਇਹਨਾਂ ਦੋਵੇਂ ਤੱਤਾਂ ਦੀ ਘਾਟ ਆਉਂਦੀ ਹੈ। ਸੋ ਜੇਕਰ ਇਹ ਆਪਾਂ ਦੋਵੇਂ ਤੱਤ ਉਸ ਵੇਲੇ 70 ਦਿਨ ਦੀ ਫਸਲ ਜਦੋਂ ਹੁੰਦੀ ਹੈ ਉਸ ਵੇਲੇ ਦਿੰਦੇ ਹਾਂ ਤਾਂ ਜਿਹੜਾ ਫਾਸਫੋਰਸ ਅਤੇ ਪੋਟਾਸ਼ ਤੱਤ ਦੀ ਪੂਰਤੀ ਹੋ ਜਾਂਦੀ ਹੈ ਅਤੇ ਬੂਟੇ ਦੇ ਵਿੱਚ ਕਿਸੇ ਤਰ੍ਹਾਂ ਦੀ ਇਹਨਾਂ ਦੀ ਕੋਈ ਕਮੀ ਨਹੀਂ ਆਉਂਦੀ, ਝਾੜ ਜਿਹੜਾ ਆਪਾਂ ਨੂੰ ਪੂਰਾ ਜਿਹੜਾ ਵਧੀਆ ਮਿਲ ਸਕਦਾ। ਸੋ ਜਿਹੜੀ ਆਪਾਂ ਪਹਿਲਾਂ ਫਟਾਰੇ ਦੇ ਵਾਸਤੇ ਸਪਰੇਅ ਕਰਦੇ ਹਾਂ ਉਹ ਪਹਿਲਾਂ ਖਤਮ ਹੋ ਚੁੱਕੀਆਂ ਨੇ, ਹੁਣ ਉਹ ਸਪਰੇਅ ਨਾਲ ਕੋਈ ਜ਼ਿਆਦਾ ਫਾਇਦਾ ਨਹੀਂ ਹੋਣਾ। ਜਿਹੜੀ ਫਟਾਰੇ ਦੇ ਵਾਸਤੇ ਆਪਾਂ ਮੈਗਨੀਸ਼ੀਅਮ ਕਰਦੇ ਸੀ, ਜ਼ਿੰਕ ਵਗੈਰਾ ਕਰਦੇ ਸੀ, ਉਹਨਾਂ ਦਾ ਸਪਰੇਅ ਉਹਦਾ ਫਟਾਰੇ ਨਾਲ ਸੰਬੰਧ ਆ, ਕਿਉਂਕਿ ਹੁਣ ਫਸਲ ਜਿਹੜੀ ਫਟਾਰੇ ਤੋਂ ਹੁੰਦੀ ਹੋਈ ਹੁਣ ਉਹ ਆਪਣੀ ਜੁਆਇੰਟਿੰਗ ਸਟੇਜ ਜਦੋਂ ਗੰਢਾਂ ਬਣਦੀ ਆ ਉਹ ਬਣ ਚੁੱਕੀਆਂ ਨੇ, ਅਤੇ ਉਸ ਤੋਂ ਕੁਛ ਹੀ ਦਿਨਾਂ ਦੇ ਬਾਅਦ ਆਪਣੀ ਰੀਪਰੋਡਕਟਿਵ ਸਟੇਜ ਜਿਹੜੀ ਆ ਜਾਂਦੀ ਹੈ, ਜਦੋਂ ਬੂਟੇ ਦੇ ਵਿੱਚ ਛੋਟੀ ਜਿਹੀ ਬੱਲੀ ਬਣਨੀ ਸ਼ੁਰੂ ਹੋ ਜਾਂਦੀ ਹੈ। ਸੋ ਉਸ ਵੇਲੇ ਇਸ ਤੱਤ ਦੀ ਜੇ ਆਪਾਂ ਸਪਰੇਅ ਕਰਾਂਗੇ ਤਾਂ ਆਪਾਂ ਵੱਧ ਤੋਂ ਵੱਧ ਜਿਹੜਾ ਇਹਦਾ ਫਾਇਦਾ ਲੈ ਸਕਦੇ ਹਾਂ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਧੰਨਵਾਦ।